ਅੱਜ ਇਸ ਸਿੱਖ ਦਾ ਜਨਮ ਦਿਨ ਹੈ, ਜੋ ਮੈਨੂੰ ਕੱਲ੍ਹ ਗੁਰਮੁਖਾਂ ਦੱਸਿਆ, ਮੈਂ ਇਸ਼ਾਰਾ ਕਰ ਜਾਣਾ। ਸਨਮਾਨਯੋਗ ਭਾਈ ਸਾਹਿਬ ਭਾਈ ਮਨੀ ਸਿੰਘ ਜੀ। ਬਦਕਿਸਮਤੀ ਹੈ, ਬੜੀਆਂ ਵੱਡੀਆਂ ਸ਼ਖਸੀਅਤਾਂ ਨੇ ਸਾਡੀਆਂ, ਜਿਨ੍ਹਾਂ ਦੇ ਜਨਮ ਦੀ ਤਰੀਕ ਬਿਲਕੁਲ ਸਹੀ ਕਿਤੇ ਨਹੀਂ ਮਿਲਦੀ। ਹਰ ਇੱਕ ਨੇ ਆਪ ਭਾਈ ਸਾਹਿਬ ਬਾਰੇ ਤਾਂ ਇੰਨਾ ਕੁਝ, ਕਿਸੇ ਨੇ ਕਿਤੋਂ ਦਾ ਜਨਮ ਦੱਸਿਆ, ਕਿਸੇ ਨੇ ਕਿਤੋਂ ਦਾ ਦੱਸਿਆ, ਪਰ ਪਿਛਲੇ ਸਾਲਾਂ 'ਚ ਇੱਕ ਕਿਤਾਬ ਹੈ ਸ਼ਹੀਦ ਬਿਲਾਸ, ਭਾਈ ਸੇਵਾ ਸਿੰਘ ਭੱਟ ਦੀ ਹੈ। ਇਹਨੂੰ ਗਿਆਨੀ ਗਰਜਾ ਸਿੰਘ ਨੇ ਐਡਿਟ ਕੀਤਾ ਸੀ। ਮੈਂ ਤਾਂ ਇਹ ਕਿਤਾਬ ਦਾ ਜ਼ਿਕਰ ਕਰ ਰਿਹਾ ਵੀ ਕਿਤੇ ਮਨ 'ਚ ਨਾ ਆਵੇ ਵੀ ਕਿੱਥੋਂ। ਭਾਈ ਸਾਹਿਬ ਭਾਈ ਮਨੀ ਸਿੰਘ, ਕਿਉਂਕਿ ਉਹਨਾਂ ਦਾ ਜਨਮ ਦਿਹਾੜਾ, ਜ਼ਿਕਰ ਕਰਨਾ ਜ਼ਰੂਰੀ ਹੈ। ਉਹਨਾਂ ਦਾ ਜਨਮ ਅਲੀਪੁਰ ਵਿੱਚ, ਜੋ ਪਾਕਿਸਤਾਨ 'ਚ ਹੈ, ਜ਼ਿਲ੍ਹਾ ਮੁਜ਼ੱਫਰਗੜ੍ਹ, ਉੱਥੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਮਾਈ ਦਾਸ ਸੀ। ਇਹਨਾਂ ਦੇ ਜਿਹੜੇ ਮਾਤਾ ਸਨ ਮਦਰਾ ਬਾਈ। ਭਾਈ ਮਨੀ ਸਿੰਘ 10 ਮਾਰਚ 1644 ਨੂੰ ਇਹਨਾਂ ਦਾ ਜਨਮ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੋਂ ਵੱਡੇ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਉਮਰ ਕਰਕੇ। ਇਹਨਾਂ ਦੇ ਪਰਿਵਾਰ 'ਚ ਸਾਹਿਤਕ ਦੇਣ ਵੀ ਬਹੁਤ ਹੈ ਇਹਨਾਂ ਦੀ, ਸਾਹਿਤ ਦੇ ਤੌਰ ਤੇ ਵੀ, ਪ੍ਰਬੰਧਕ ਦੇ ਤੌਰ ਤੇ ਕਮਾਲ ਦੇ ਪ੍ਰਬੰਧਕ ਨੇ ਭਾਈ ਮਨੀ ਸਿੰਘ ਜੀ। ਉਹਦੇ ਵਿੱਚ ਇੱਕ ਕਵਿਤ ਹੈ ਭਾਈ ਸਾਹਿਬ ਬਾਰੇ, ਸੇਵਾ ਸੀ ਕਰੰਤ ਤੇ ਰਹੰਤ ਗੁਰਾਂ ਪਾਸ ਸਦਾ। ਪੰਜਾਬੀ ਦੀਆਂ ਸਤਰਾਂ ਨੇ ਜੀ। ਦੇਖੋ, ਇਹ ਸ਼ਹੀਦ ਬਿਲਾਸ ਵਿੱਚ, ਸੇਵਾ ਸੀ ਕਰੰਤ ਤੇ ਰਹੰਤ ਗੁਰਾਂ ਦੀਆਂ ਕਰਦਾ ਤਿਆਰ ਏ, ਸੇਵਾ ਹਰੀ ਇਵੇਂ ਕਿਵੇਂ ਬੀਤ ਗਏ ਬਰਖ ਕਈ, ਜੁੱਧ ਦੇ ਕਰਨ ਵਿੱਚ ਵੱਡਾ ਹੁਸ਼ਿਆਰ ਏ। ਸੇਵਾ ਹਰੀ ਇਵੇਂ, ਹਰੀ ਮਤਲਬ ਸਿੰਘ। ਯਾਦ ਰੱਖਿਓ, ਇਹ ਪੁਰਾਣੇ ਜਿਹੜੇ ਕਵੀ ਸਨ ਨਾ, ਜਾਂ ਮਿਰਗੰਦ ਜਾਂ ਹਰ ਸ਼ਬਦ ਵਰਤਦੇ ਸਨ। ਇੱਕ ਇਹ ਮੈਂ ਓਦਣ ਜ਼ਿਕਰ ਕੀਤਾ ਸੀ, ਕਿਤਾਬ ਹੈ ਚਰਨ ਹਰੀ ਵਿਸਤਾਰ, ਡਾਕਟਰ ਬਲਬੀਰ ਸਿੰਘ ਉਹਨਾਂ ਨੇ ਐਡਿਟ ਕੀਤੀ ਹੈ, ਮਿਲਦੀ ਨਹੀਂ ਮੈਨੂੰ, ਬੜੀ ਪੁਰਾਣੀ।